ਦੋਸਤੋ, welcome ਕਰਦੇ ਹਾਂ ਤੁਹਾਡਾ ਸਾਡੇ Punjab Job Search YouTube channel ਵਿੱਚ। ਅੱਜ ਵਾਲੀ ਵੀਡੀਓ ਵਿੱਚ ਔਰਤਾਂ ਲਈ ਸਭ ਤੋਂ ਵੱਡੀ ਸਹੂਲਤ, ਪੰਜ ਵੱਡੇ ਤੋਹਫੇ ਔਰਤਾਂ ਲਈ, ਕਿਹੜੀਆਂ ਔਰਤਾਂ ਲਈ ਕਿਹੜੇ-ਕਿਹੜੇ ਤੋਹਫੇ ਜਾਰੀ ਹੋਏ ਨੇ। ਅਗਰ ਤੁਸੀਂ ਵੀ ਇਹਨਾਂ ਬਾਰੇ ਪੂਰੀ ਸਹੀ ਤੇ ਸਟੀਕ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਆ, ਚਲਦੀ ਚਲਦੀ ਵੀਡੀਓ ਨੂੰ ਲਾਈਕ ਸ਼ੇਅਰ ਕਰਨ ਤੋਂ ਬਾਅਦ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਅਸੀਂ ਹਰ ਰੋਜ਼ ਤੁਹਾਡੇ ਲਈ ਨਵੀਂ-ਨਵੀਂ ਸਰਕਾਰੀ ਨੌਕਰੀਆਂ, ਸਰਕਾਰੀ ਸਹੂਲਤਾਂ ਦੀ ਸਹੀ ਤੇ ਸਟੀਕ ਜਾਣਕਾਰੀ ਲੈ ਕੇ ਆਉਂਦੇ ਰਹਿੰਦੇ ਹਾਂ। ਤੁਸੀਂ ਸਾਡੇ WhatsApp, Telegram group ਨੂੰ ਵੀ ਜੁਆਇਨ ਕਰ ਸਕਦੇ ਹੋ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਚਲੋ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਅਸੀਂ ਅੱਜ ਦੀ ਮੇਨ ਅਪਡੇਟ ਦੇ ਉੱਪਰ। ਹਾਂਜੀ ਦੋਸਤੋ, ਆਪਾਂ ਅਪਡੇਟ ਦੇ ਉੱਪਰ ਆ ਚੁੱਕੇ ਹਾਂ। ਜਿਵੇਂ ਤੁਹਾਨੂੰ ਪਤਾ ਕਿ ਪੰਜਾਬ ਦੇ ਵਿੱਚ ਜਿਹੜੀਆਂ ਚੋਣਾਂ ਲਾਸਟ ਟਾਈਮ ਚੱਲ ਰਿਹਾ, ਚੋਣਾਂ ਦਾ ਹੁਣ ਥੋੜ੍ਹਾ ਸਮਾਂ ਬਾਕੀ ਹੈ। ਚੋਣਾਂ ਹੋਣ ਤੋਂ ਪਹਿਲਾਂ ਸਰਕਾਰ ਦੇ ਵੱਲੋਂ ਪੰਜ ਵੱਡੇ ਤੋਹਫੇ ਔਰਤਾਂ ਨੂੰ ਦਿੱਤੇ ਜਾ ਰਹੇ ਨੇ। ਉਹਨਾਂ ਵੱਲੋਂ ਕਿਹਾ ਗਿਆ ਕਿ ਮਹਾਲਕਸ਼ਮੀ ਸਕੀਮ ਦੇ ਤਹਿਤ ਹਰ ਪਰਿਵਾਰ ਦੀ ਇੱਕ ਮਹਿਲਾ ਨੂੰ 1 ਲੱਖ ਰੁਪਇਆ ਇੱਕ ਸਾਲ ਦਾ ਦਿੱਤਾ ਜਾਵੇਗਾ। ਅੱਧੀ ਆਬਾਦੀ ਪੂਰਾ ਹੱਕ, ਕੇਂਦਰ ਸਰਕਾਰ ਦੀਆਂ ਨਵੀਆਂ ਨੌਕਰੀਆਂ ਵਿੱਚ ਜਿਹੜੀਆਂ 50% ਔਰਤਾਂ ਨੂੰ ਉਹਨਾਂ ਦਾ ਆਰਕਸ਼ਣ ਰੱਖਿਆ ਜਾਵੇਗਾ, 50% ਔਰਤਾਂ ਨੂੰ ਕੇਂਦਰ ਸਰਕਾਰ ਦੀਆਂ ਨੌਕਰੀਆਂ ਦਿੱਤੀਆਂ ਜਾਣਗੀਆਂ। ਤੀਜਾ ਵੱਡਾ ਐਲਾਨ ਉਹਨਾਂ ਵੱਲੋਂ ਕੀਤਾ ਗਿਆ ਕਿ ਜਿੰਨੀਆਂ ਵੀ ਆਸ਼ਾ ਵਰਕਰ ਔਰਤਾਂ ਨੇ, ਮਿਡ ਡੇ ਮੀਲ ਔਰਤਾਂ ਨੇ ਅਤੇ ਆਂਗਣਵਾੜੀ ਵਰਕਰ ਨੇ, ਉਹਨਾਂ ਦੀ ਸੈਲਰੀ ਨੂੰ ਦੁੱਗਣਾ ਕੀਤਾ ਜਾਵੇਗਾ ਸਰਕਾਰੀ ਖਜ਼ਾਨੇ ਦੇ ਵਿੱਚੋਂ। ਚੌਥੀ ਸਭ ਤੋਂ ਵੱਡੀ ਸਹੂਲਤ ਉਹਨਾਂ ਵੱਲੋਂ ਕਹੀ ਗਈ ਆ ਕਿ ਮਹਿਲਾਵਾਂ ਨੂੰ ਕਾਨੂੰਨੀ ਹੱਕ ਅਤੇ ਸਰਕਾਰੀ ਯੋਜਨਾਵਾਂ ਦੀ ਜਾਣਕਾਰੀ ਦੇਣ ਵਾਲੀ ਇੱਕ ਅਧਿਕਾਰ ਸਹੇਲੀ ਅਤੇ ਹਰ ਪੰਚਾਇਤ ਦੇ ਵਿੱਚ ਹੋਵੇਗੀ। ਉਹਨਾਂ ਵੱਲੋਂ ਕਿਹਾ ਗਿਆ ਕਿ ਬਹੁਤ ਸਾਰੀਆਂ ਔਰਤਾਂ ਨੂੰ ਸਰਕਾਰੀ ਸਹੂਲਤਾਂ ਬਾਰੇ ਜਾਣਕਾਰੀ ਨਹੀਂ ਮਿਲਦੀ ਤੇ ਹੁਣ ਸਰਕਾਰ ਮਹਿਲਾਵਾਂ ਵਾਸਤੇ ਕਾਨੂੰਨੀ ਹੱਕ ਅਤੇ ਸਰਕਾਰੀ ਯੋਜਨਾਵਾਂ ਦੇਣ ਵਾਸਤੇ ਹਰ ਪੰਚਾਇਤ ਦੇ ਵਿੱਚ ਇੱਕ ਔਰਤ ਨੂੰ ਨਿਯੁਕਤ ਕਰੇਗੀ। ਜਿਹੜੀ ਔਰਤ ਹੋਵੇਗੀ, ਉਹ ਸਾਰੀਆਂ ਔਰਤਾਂ ਨੂੰ ਸਰਕਾਰੀ ਸਹੂਲਤਾਂ ਅਤੇ ਸਰਕਾਰੀ ਜਿਹੜੀਆਂ ਨਵੀਆਂ ਨਵੀਆਂ ਸਕੀਮਾਂ ਨੇ ਉਹਨਾਂ ਬਾਰੇ ਜਾਣਕਾਰੀ ਦੇਵੇਗੀ, ਜੋ ਕਿ ਬਹੁਤ ਹੀ ਵਧੀਆ ਸਹੂਲਤ ਆ ਔਰਤਾਂ ਲਈ। ਸਾਵਿਤਰੀ ਬਾਈ ਫੂਲੇ ਜਿਹੜਾ ਹੋਸਟਲ ਦੇ ਵਿੱਚ ਜਿਹੜੇ ਕੰਮਕਾਜੀ ਮਹਿਲਾ ਨੂੰ ਜਿਹੜਾ ਦੁੱਗਣਾ ਕਰਨ ਦੇ ਆਦੇਸ਼ ਵੀ ਜਾਰੀ ਕੀਤੇ ਜਾਣਗੇ ਸਰਕਾਰ ਦੇ ਵੱਲੋਂ। ਇਹ ਜਿਹੜੇ ਪੰਜ ਵੱਡੇ ਐਲਾਨ ਨੇ ਕਾਂਗਰਸ ਸਰਕਾਰ ਦੇ ਵੱਲੋਂ ਕੀਤੇ ਗਏ ਨੇ। ਅਗਰ ਕਾਂਗਰਸ ਸਰਕਾਰ ਆਉਂਦੀ ਆ ਤਾਂ ਸਾਰੀਆਂ ਔਰਤਾਂ ਨੂੰ ਇਹ ਪੰਜ ਵੱਡੇ ਐਲਾਨ ਦਿੱਤੇ ਜਾਣਗੇ। ਤੁਹਾਨੂੰ ਕੀ ਲੱਗਦਾ ਕਿ ਸੱਚੀ ਸਰਕਾਰ ਇਹ ਔਰਤਾਂ ਨੂੰ ਇੰਨਾ ਸਨਮਾਨ ਦੇਵੇਗੀ ਜਾਂ ਸਿਰਫ ਵੋਟਾਂ ਲੈਣ ਲਈ ਇੱਕ ਫੋਕਾ ਵਾਅਦਾ ਹੈ? ਆਪੋ ਆਪਣੇ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਬਾਕੀ ਸਰਕਾਰੀ ਤੇ ਪ੍ਰਾਈਵੇਟ ਨੌਕਰੀਆਂ, ਸਰਕਾਰੀ ਸਹੂਲਤਾਂ ਦੀ ਜਾਣਕਾਰੀ ਪਹਿਲਾਂ ਫ੍ਰੀ ਅਤੇ ਸਮੇਂ ਸਿਰ ਲੈਣ ਵਾਸਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਾਏ ਬਾਏ, ਜੈ ਹਿੰਦ।